ਮੈਂ ਆਪਣੇ ਦਿਵਿਆਂਗ ਵੀਰਾਂ ਤੇ ਭੈਣਾਂ ਲਈ ਇੱਕ ਚੋਣਾਂ ਸੰਬੰਧੀ ਬਹੁਤ ਹੀ ਮਹੱਤਵਪੂਰਨ ਸੂਚਨਾ ਸਾਂਝੀ ਕਰਨ ਜਾ ਰਿਹਾ ਹਾਂ। ਭਾਰਤੀ ਚੋਣ ਕਮਿਸ਼ਨ ਨੇ ਦਿਵਿਆਂਗ ਵਿਅਕਤੀਆਂ ਵਾਸਤੇ ਇੱਕ ਵਿਸ਼ੇਸ਼ ਸਕਸ਼ਮ ਐਪ ਬਣਾਈ ਹੈ, ਜਿਸ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਹਨ, ਜਿਨ੍ਹਾਂ ਦਾ ਇਸਤੇਮਾਲ ਕਰਕੇ ਅ, ਦਿਵਿਆਂਗ ਵਿਅ- ਵਿਅਕਤੀ ਆਪਣੇ ਹੱਕ ਦਾ, ਵੋਟਾਂ ਦੇ ਹੱਕ ਦਾ ਇਸਤੇਮਾਲ ਕਰ ਸਕਦੇ ਹਨ। ਇਸ ਐਪ ਨੂੰ ਸਕਸ਼ਮ ਐਪ ਕਹਿੰਦੇ ਹਨ। ਇਸ ਵਿੱਚ ਵੋਟਰ ਰਜਿਸਟ੍ਰੇਸ਼ਨ ਤੋਂ ਲੈ ਕੇ ਵੋਟਰ ਪੋਲਿੰਗ ਬੂਥਾਂ ਤੇ ਪ੍ਰਾਪਤ ਸੁਵਿਧਾਵਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਜੇ ਕਿਸੇ ਵੀਰ ਭੈਣ ਨੂੰ ਕੋਈ ਵੀਲ ਚੇਅਰ ਦੀ ਜ਼ਰੂਰਤ ਹੈ ਜਾਂ ਫਿਰ ਕਿਸੇ ਨੂੰ ਟਰਾਂਸਪੋਰਟ ਦੀ, ਆਪਣੇ ਘਰ ਤੋਂ ਬੂਥ ਤੱਕ ਜਾਣ ਤੇ ਬੂਥ ਤੋਂ ਘਰ ਤੱਕ ਆਉਣ ਵਾਸਤੇ ਟਰਾਂਸਪੋਰਟ ਦੀ ਜ਼ਰੂਰਤ ਹੈ, ਜਾਂ ਕੋਈ ਵਲੰਟੀਅਰ ਜੋ ਉੱਥੇ ਉਸ ਦੀ ਹੈਲਪ ਕਰਨਾ ਅ, ਜਿਹਦੀ ਉਹ ਹੈਲਪ ਲੈਣਾ ਚਾਹੁੰਦੇ ਹਨ, ਉਸ ਦੀ ਜ਼ਰੂਰਤ ਹੈ, ਤੁਸੀਂ ਐਡਵਾਂਸ ਵਿੱਚ ਇਸ ਐਪ ਰਾਹੀਂ ਆਪਣੇ ਪੋਲਿੰਗ ਅਫਸਰ ਨੂੰ ਦੱਸ ਸਕਦੇ ਹੋ। ਇਸ ਤੋਂ ਇਲਾਵਾ ਪੋਣਾ ਅ, ਵੋਟਾਂ ਸੰਬੰਧੀ ਤੁਸੀਂ ਕੋਈ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ, ਆਪਣੇ ਉਮੀਦਵਾਰ ਬਾਰੇ ਕੋਈ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ, ਜਾਂ ਤੁਹਾਨੂੰ ਪੋਲ ਪੋਲ ਪ੍ਰਕਿਰਿਆ ਵਿੱਚ ਕੋਈ ਕੰਪਲੇਂਟ ਹੈ, ਉਹ ਵੀ ਇਸ ਐਪ ਤੇ ਤੁਸੀਂ ਦਾਖਲ ਕਰ ਸਕਦੇ ਹੋ। ਅੰਤ ਵਿੱਚ ਮੈਂ ਆਪਣੇ ਦਿਵਿਆਂਗ ਵੀਰਾਂ ਤੇ ਭੈਣਾਂ ਨੂੰ ਪੁਰਜੋਰ ਅਪੀਲ ਕਰਦਾ ਹਾਂ ਕਿ ਇੱਕ ਜੂਨ ਨੂੰ ਆਪਣੇ ਮਨਪਸੰਦ ਦਾ ਉਮੀਦਵਾਰ ਨੂੰ ਵੋਟ ਜ਼ਰੂਰ ਪਾਓ ਤੇ ਆਪਣੇ ਹੱਕ ਦਾ ਇਸਤੇਮਾਲ ਕਰੋ। ਧੰਨਵਾਦ।